ਜੂਨ ਦਾ ਪਹਿਲਾ ਹਫ਼ਤਾ ਸਿੱਖਾਂ ਲਈ ਬਹੁਤ ਹੀ ਦੁੱਖ ਭਰਿਆ ਹੁੰਦਾ ਹੈ। ਇਹ ਹਫ਼ਤਾ ਇਸ ਗੱਲ ਕਰਕੇ ਸਿੱਖਾਂ ਦੇ ਲਈ ਬਹੁਤ ਹੀ ਜ਼ਿਆਦਾ ਦੁੱਖ ਲੈ ਕੇ ਆਉਂਦਾ, ਕਿਉਂਕਿ ਅੱਜ ਤੋਂ 40 ਸਾਲ ਪਹਿਲਾਂ ਇੰਦਰਾ ਗਾਂਧੀ ਉਦੋਂ ਦੀ ਜੋ ਪ੍ਰਧਾਨ ਮੰਤਰੀ ਸੀ, ਉਸ ਨੇ ਦਰਬਾਰ ਸਾਹਿਬ ਦੇ ਉੱਤੇ ਫੌਜ ਰਾਹੀਂ ਹਮਲਾ ਕੀਤਾ ਸੀ। ਇਸ ਹਮਲੇ ਦੇ ਵਿੱਚ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੋਏ ਸੀ, ਉਹਨਾਂ ਦੇ ਸਾਥੀ ਸ਼ਹੀਦ ਹੋਏ ਸੀ, ਤਾਂ ਨਿਰਦੋਸ਼ ਲੋਕ ਵੀ ਬਹੁਤ ਜ਼ਿਆਦਾ ਇਸ ਆਪਰੇਸ਼ਨ ਦੇ ਦੌਰਾਨ ਮਾਰੇ ਗਏ ਸੀਗੇ। ਤੇ ਇਹੀ ਕਾਰਨ ਸੀਗਾ ਕਿ ਇਸ ਕਾਰਵਾਈ ਦੇ ਲਈ ਸਿੱਖਾਂ ਨੇ ਇੰਦਰਾ ਗਾਂਧੀ ਦੀ ਹੱਤਿਆ ਕੀਤੀ ਸੀਗੀ। ਹੱਤਿਆ ਤੋਂ ਬਾਅਦ ਦਿੱਲੀ ਦੇ ਵਿੱਚ ਬਹੁਤ ਵੱਡਾ ਸਿੱਖਾਂ ਦੇ ਖਿਲਾਫ ਕਤਲੇਆਮ ਹੋਇਆ ਸੀ, ਉਹਦੇ ਵਿੱਚ ਵੀ ਹਜ਼ਾਰਾਂ ਸਿੱਖ ਮਾਰੇ ਗਏ ਸੀਗੇ। ਤੇ ਇਸ ਗੱਲ ਕਰਕੇ 84 ਦਾ ਸਾਲ ਸਿੱਖਾਂ ਲਈ ਬਹੁਤ ਹੀ ਭਿਅੰਕਰ ਹੋ ਗਿਆ ਸੀਗਾ। ਇਸ ਸੰਬੰਧ ਵਿੱਚ ਪਿਛਲੇ ਸਾਲ ਮੈਂ ਇੱਕ ਵੀਡੀਓ ਪਾਈ ਸੀ ਜਿਸ ਦਾ ਸਿਰਲੇਖ ਸੀ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਆਪਰੇਸ਼ਨ ਸਨਡਾਊਨ। ਇਹ ਇੱਕ ਕਿਤਾਬ ਲਿਖੀ ਗਈ ਹੈ ਤੇ ਉਸ ਸਮੇਂ ਦੇ ਹਾਲਾਤ ਵੀ ਦੱਸਦੇ ਨੇ ਕਿ ਇੰਦਰਾ ਗਾਂਧੀ ਨੇ ਬਲੂ ਸਟਾਰ ਆਪਰੇਸ਼ਨ ਤੋਂ ਪਹਿਲਾਂ ਇੱਕ ਹੋਰ ਆਪਰੇਸ਼ਨ ਦੀ ਤਿਆਰੀ ਕੀਤੀ ਸੀ, ਜਿਸ ਨੂੰ ਆਪਰੇਸ਼ਨ ਸਨਡਾਊਨ ਕਿਹਾ ਗਿਆ ਸੀਗਾ। ਉਸ ਸਮੇਂ ਇੰਦਰਾ ਗਾਂਧੀ ਨੇ ਇਹ ਆਪਰੇਸ਼ਨ ਅੰਜਾਮ ਦੇਣ ਤੋਂ ਇਨਕਾਰ ਕਰ ਦਿੱਤਾ ਸੀਗਾ, ਪਰ ਇਸ ਤੋਂ ਬਾਅਦ ਬਲੂ ਸਟਾਰ ਆਪਰੇਸ਼ਨ ਹੋਇਆ। ਆਪਰੇਸ਼ਨ ਸਨਡਾਊਨ ਜਦੋਂ ਕੀਤਾ ਜਾਣਾ ਸੀਗਾ, ਇਸ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਜਾਂ ਭਾਰਤ ਸਰਕਾਰ ਨੇ ਉਦੋਂ ਦੀ ਬਰਤਾਨੀਆ ਸਰਕਾਰ ਤੋਂ ਵੀ ਮਦਦ ਲਈ ਸੀ ਤੇ ਉਦੋਂ ਦੀ ਜੋ ਸਰਕਾਰ ਸੀ ਉਹਦੇ ਉਸ ਸਮੇਂ ਪ੍ਰਧਾਨ ਮੰਤਰੀ margratthecher ਸੀਗੇ। ਤੇ ਇਸ ਸੰਬੰਧ ਵਿੱਚ ਜਿਹੜੇ ਦਸਤਾਵੇਜ਼ ਸਾਹਮਣੇ ਆਏ ਨੇ, ਉਹਨਾਂ ਤੋਂ ਇਹ ਪਤਾ ਲੱਗਦਾ ਹੈ ਕਿ ਉਦੋਂ ਦੀ ਬਰਤਾਨੀਆ ਸਰਕਾਰ ਵੀ ਭਾਰਤ ਸਰਕਾਰ ਨਾਲ ਰਲ ਕੇ ਇਹ ਆਪਰੇਸ਼ਨ ਅੰਜਾਮ ਦੇਣਾ ਚਾਹੁੰਦੀ ਸੀਗੀ। ਇਸ ਸੰਬੰਧ ਵਿੱਚ ਅਸੀਂ ਇਸ ਜੂਨ ਦੇ ਮਹੀਨੇ ਦੀ ਜਿਹੜੀ ਸ਼ੁਰੂਆਤ ਹੈ, ਜਿਹੜੀ ਦੁੱਖਾਂ ਸਾਡਾ ਸਮਾਂ, ਉਸ ਸੰਬੰਧ ਵਿੱਚ ਪਿਛਲੇ ਸਾਲ ਦੀ ਉਹ ਵੀਡੀਓ ਪਾ ਰਹੇ ਹਾਂ ਤੇ ਉਹਦੇ ਵਿੱਚ ਤੁਹਾਨੂੰ ਕਾਫੀ ਜਾਣਕਾਰੀ ਮਿਲੂਗੀ ਤੇ ਪਤਾ ਲੱਗੂਗਾ ਕਿ ਆਖਰਕਾਰ ਉਸ ਸਮੇਂ ਦੀਆਂ ਸਰਕਾਰਾਂ ਨੇ ਕੀ ਕੁਛ ਕੀਤਾ ਸੀਗਾ। ਦੇਖੋ ਉਹ ਵੀਡੀਓ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ 6 ਜੂਨ ਹੈ।
ਜਿੰਨੇ ਵੀ ਸਿੱਖ ਹੁੰਦੇ ਆ, 6 ਜੂਨ ਨੂੰ ਬਹੁਤ ਹੀ ਜ਼ਿਆਦਾ ਮਾਯੂਸ ਹੁੰਦੇ ਨੇ, ਕਿਉਂਕਿ ਉਸ ਸਮੇਂ ਦੀ ਜਿਹੜੀ ਸਰਕਾਰ ਸੀ, ਕਾਂਗਰਸ ਦੀ ਸਰਕਾਰ, ਜਿਹਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ, ਉਸ ਨੇ ਬਲੂ ਸਟਾਰ ਆਪਰੇਸ਼ਨ ਕੀਤਾ ਸੀ। ਉਸ ਬਲੂ ਸਟਾਰ ਆਪਰੇਸ਼ਨ ਦੇ ਵਿੱਚ ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ ਸੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੋ ਗਏ ਸੀ, ਉਹਨਾਂ ਦੇ ਸਾਥੀ ਵੀ ਸ਼ਹੀਦ ਹੋ ਗਏ ਸੀ। ਬਹੁਤ ਸਾਰੇ ਨਿਰਦੋਸ਼ ਲੋਕ ਇਸ ਆਪਰੇਸ਼ਨ ਦੇ ਦੌਰਾਨ ਮਾਰੇ ਗਏ ਸੀਗੇ। ਬਲੂ ਸਟਾਰ ਆਪਰੇਸ਼ਨ ਦੇ ਦੌਰਾਨ ਸ਼੍ਰੀ akaltakhat ਸਾਹਿਬ ਢਹਿ ਢੇਰੀ ਹੋ ਗਿਆ ਸੀਗਾ। ਇਸ ਆਪਰੇਸ਼ਨ ਤੋਂ ਪਹਿਲਾਂ ਵੀ ਕੇਂਦਰ ਦੀ ਜਿਹੜੀ ਸਰਕਾਰ ਸੀ ਉਸ ਦੀ ਕਾਂਗਰਸ, ਉਹ ਸਾਜ਼ਿਸ਼ਾਂ ਬਣਾਉਂਦੀ ਰਹਿੰਦੀ ਸੀ ਤੇ ਇਸ ਸੰਬੰਧ ਵਿੱਚ ਇਹ ਵੀ ਇੱਕ ਜਾਣਕਾਰੀ ਸਾਹਮਣੇ ਆਈ ਹੈ ਕਿ ਉਦੋਂ ਦੀ ਸਰਕਾਰ ਨੇ ਇੱਕ ਆਪਰੇਸ਼ਨ ਸਨਡਾਊਨ ਕਰਨ ਦੀ ਵੀ ਯੋਜਨਾ ਬਣਾਈ ਸੀ। ਇਹ ਆਪਰੇਸ਼ਨ ਸਨਡਾਊਨ ਕੀ ਸੀਗਾ, ਇਸ ਸੰਬੰਧ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਕਈ ਕਿਤਾਬਾਂ ਮਿਲਦੀਆਂ ਨੇ, ਉਹਨਾਂ ਵਿੱਚ ਇਸ ਦਾ ਜ਼ਿਕਰ ਵੀ ਮਿਲਦਾ ਹੈ। ਤੇ ਇਹ ਆਪਰੇਸ਼ਨ ਅੰਜਾਮ ਦੇਣ ਦੇ ਲਈ ਉਦੋਂ ਦੀ ਸਰਕਾਰ ਨੇ ਬਰਤਾਨੀਆ ਦੇ ਨਾਲ ਵੀ ਸੰਪਰਕ ਕੀਤਾ ਸੀਗਾ। ਇਸ ਸੰਬੰਧ ਵਿੱਚ ਪਿਛਲੇ ਸਮੇਂ ਦੌਰਾਨ ਕਾਫੀ ਚਰਚਾ ਵੀ ਚੱਲੀ ਸੀ ਤੇ ਬਹੁਤ ਸਾਰੇ ਸਿੱਖਾਂ ਨੇ ਬਰਤਾਨੀਆ ਦੇ ਖਿਲਾਫ ਵੀ ਰੋਸ ਪ੍ਰਗਟ ਕੀਤਾ ਸੀ। ਆਪਾਂ ਹੁਣ ਗੱਲ ਕਰਦੇ ਹਾਂ ਵੀ ਆਪਰੇਸ਼ਨ ਸਨਡਾਊਨ ਕਿਹੜੇ ਢੰਗ ਦੇ ਨਾਲ ਕਰਨਾ ਸੀ, ਕਿਉਂ ਕਰਨਾ ਸੀ। ਇਹਦਾ ਕਾਰਨ ਇਹ ਸੀਗਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀਆਂ ਗਤੀਵਿਧੀਆਂ, ਸਰਗਰਮੀਆਂ ਕਾਫੀ ਚੱਲ ਰਹੀਆਂ ਸੀਗੀਆਂ ਤੇ ਕੇਂਦਰ ਸਰਕਾਰ ਵੱਲੋਂ ਇਹ ਦੇਖਿਆ ਜਾ ਰਿਹਾ ਸੀਗਾ ਕਿ ਇਹਨਾਂ ਸਰਗਰਮੀਆਂ ਨੂੰ ਕਿਵੇਂ ਰੋਕਿਆ ਜਾਵੇ। ਇਸ ਸੰਬੰਧ ਵਿੱਚ ਭਾਰਤੀ ਖੁਫੀਆ ਏਜੰਸੀ ਦੇ ਜਿਹੜੇ ਇੱਕ ਮੁਖੀ ਸੀਗੇ ਰਾਮਨਾਥ ਕਾਵ, ਉਹਨਾਂ ਨੇ ਇੱਕ ਯੋਜਨਾ ਬਣਾਈ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਹੈਲੀਕਾਪਟਰਾਂ ਦੇ ਰਾਹੀਂ ਇਹ ਅਗਵਾ ਕਰਕੇ ਲੈ ਕੇ ਜਾਇਆ ਜਾਵੇ। ਇਸ ਸੰਬੰਧ ਵਿੱਚ ਉਹਨਾਂ ਨੇ ਸ਼੍ਰੀ ਅਕਾਲ ਆਪਣਾ ਹਰਿਮੰਦਰ ਸਾਹਿਬ ਦਾ ਇੱਕ ਵਿਸ਼ੇਸ਼ ਮਾਡਲ ਵੀ ਸਹਾਰਨਪੁਰ ਵਿੱਚ ਬਣਾਇਆ ਸੀਗਾ, ਤਾਂ ਜੋ ਆਪਰੇਸ਼ਨ ਨੂੰ ਅੰਜਾਮ ਦੇਣ ਤੋਂ ਪਹਿਲਾਂ ਉੱਥੇ ਪ੍ਰੈਕਟਿਸ ਆਦਿ ਕੀਤੀ ਜਾ ਸਕੇ।
ਤੇ ਇਸ ਸੰਬੰਧ ਵਿੱਚ ਜਿਹੜੀ ਬਰਤਾਨੀਆ ਦੀ ਖੁਫੀਆ ਏਜੰਸੀ ਹੈ MI6 ਨਾਲ ਵੀ ਜਿਹੜਾ ਹੈ ਸੰਪਰਕ ਕੀਤਾ ਗਿਆ ਸੀਗਾ। MI6 ਦੇ ਜਿਹੜੇ ਜਾਸੂਸ ਨੇ ਉਹ ਵੀ ਹਰਿਮੰਦਰ ਸਾਹਿਬ ਦਾ ਮੁਆਇਨਾ ਕਰਕੇ ਗਏ ਸੀਗੇ ਕਿ ਇਸ ਆਪਰੇਸ਼ਨ ਨੂੰ ਅੰਜਾਮ ਦੇਣ ਲੱਗਿਆ ਕੀ ਨੁਕਸਾਨ ਹੋ ਸਕਦਾ ਹੈ, ਕਿਸ ਤਰੀਕੇ ਦੇ ਨਾਲ ਇਸ ਨੂੰ ਜਾਂ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ। ਇਸ ਸੰਬੰਧ ਵਿੱਚ ਕਾਫੀ ਸਾਰੇ ਜਿਹੜੇ ਵੇਰਵੇ ਨੇ, raw ਦੇ ਸਾਬਕਾ ਇੱਕ ਅਧਿਕਾਰੀ ਹੈ ਬੀ ਰਮਨ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਕਾਉਬੁਆਇਜ਼ ਆਫ raw. ਉਹਦੇ ਵਿੱਚ ਵੀ ਬਰਤਾਨੀਆ ਦੇ ਨਾਲ ਜੋ ਸੰਪਰਕ ਕੀਤਾ ਗਿਆ ਉਸ ਦੇ ਬਾਰੇ ਗੱਲ ਕਹੀ ਗਈ ਹੈ। ਤੇ ਇਹਨਾਂ ਜਿਹੜੇ ਮੈਂ ਤੁਹਾਨੂੰ ਦੋ ਜਾਸੂਸਾਂ ਦੀ ਗੱਲ ਕਰ ਰਿਹਾ ਸੀਗਾ, ਉਹਨਾਂ ਨੇ ਹਰਿਮੰਦਰ ਸਾਹਿਬ ਜਾ ਕੇ ਇਸ ਗੱਲ ਦਾ ਮੁਆਇਨਾ ਵੀ ਲਿਆ ਸੀਗਾ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਪੱਤਰਕਾਰ ਨੇ, ਉਹਨਾਂ ਦਾ ਨਾਂ ਹੈ ਫਿਲ ਮਿਲਰ, ਉਹਨਾਂ ਨੇ 13 ਜਨਵਰੀ 2014 ਨੂੰ ਆਪਣਾ ਇੱਕ ਬਲਾਗ ਲਿਖਿਆ ਸੀਗਾ। ਉਸ ਬਲਾਗ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਜਿਹੜਾ ਹੈਗਾ ਭਾਰਤ ਸਰਕਾਰ ਨੇ ਉਸ ਸਮੇਂ ਬਰਤਾਨੀਆ ਦੀ ਮਦਦ ਲੈਣੀ ਚਾਹੀ ਸੀਗੀ। ਉਸ ਨੇ ਕੁਛ ਕਾਗਜ਼ ਦੇਖੇ ਸੀ, ਉਹਨਾਂ ਕਾਗਜ਼ਾਂ ਦੇ ਆਧਾਰ 'ਤੇ ਉਹਨੇ ਗੱਲ ਕਹੀ ਸੀਗੀ। ਇੰਡੀਆ ਟੁਡੇ ਨੇ ਵੀ ਜਿਹੜਾ ਹੈਗਾ 31 ਜਨਵਰੀ 2014 'ਚ ਇੱਕ ਲੇਖ ਆਇਆ ਸੀਗਾ, ਉਹਦੇ ਵਿੱਚ ਸਨੈਚ ਐਂਡ ਗ੍ਰੈਬ, ਉਹਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਜੋ ਹੈਗਾ ਕਿਡਨੈਪ ਕਰਨ ਦੇ ਲਈ ਆਪਰੇਸ਼ਨ ਸਨਡਾਊਨ ਕੀਤਾ ਜਾਣਾ ਸੀਗਾ। ਤੇ ਇਸ ਸੰਬੰਧ ਵਿੱਚ ਇੱਕ ਤੁਸੀਂ ਇਸ ਪ੍ਰੋਗਰਾਮ ਦੇ ਨਾਲ ਇੱਕ ਤਸਵੀਰ ਦੇਖ ਰਹੇ ਹੋ, ਉਹ ਤਸਵੀਰ gbssidhu ਦੀ ਹੈ। gbssidhu ਕੌਣ ਸੀਗੇ? gbssidhu ਤੁਹਾਨੂੰ ਪਤਾ ਹੋਊਗਾ, ਕੁਛ ਲੋਕਾਂ ਨੂੰ ਪਤਾ ਹੋਊਗਾ, ਕੁਛ ਨੂੰ ਨਹੀਂ ਪਤਾ ਹੋਊਗਾ। ਭਾਰਤ ਦੇ ਵਿਦੇਸ਼ ਮੰਤਰੀ ਰਹੇ ਨੇ ਸਵਰਨ ਸਿੰਘ, ਉਹ ਇੰਦਰਾ ਗਾਂਧੀ ਦੇ ਮੌਕੇ ਹੁੰਦੇ ਸੀਗੇ, ਉਹਨਾਂ ਦੇ ਹੀ ਜਵਾਈ ਨੇ। ਉਹਨਾਂ ਨੇ ਵੀ ਇੱਕ ਕਿਤਾਬ ਲਿਖੀ ਹੈ, ਉਹਦਾ ਨਾਂ ਹੈ thekhalsitanconspercy। ਉਹਦੇ ਜੋ ਸੰਬੰਧ ਸੀਗੇ ਉਹ ਖੁਦ ਵੀ ਜਿਹੜੇ ਹੈਗੇ ਆ raw ਦੇ ਵਿੱਚ ਵਿਸ਼ੇਸ਼ ਸਕੱਤਰ ਰਹਿ ਚੁੱਕੇ ਆ। ਤੇ ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਉਹਨਾਂ ਦੇ ਸੰਬੰਧ ਜਿਹੜੇ ਸੀਗੇ ਇੱਕ ਟੇਕ ਚੰਦ ਨਾਗਰਾਨੀ, ਜਿਹੜੇ ਕਿ ਡਾਇਰੈਕਟਰ ਜਨਰਲ ਆਫ ਸਿਕਿਉਰਿਟੀ ਸੀਗੇ, ਜਿਹੜੀ ਭਾਰਤ ਦੀ ਇੱਕ ਕਮਾਂਡੋ ਫੋਰਸ ਸੀਗੀ, ਤੇ ਇਸ ਫੋਰਸ ਨੂੰ ਇਸ ਕੰਮ ਦੇ ਲਈ ਤਿਆਰ ਕੀਤਾ ਜਾ ਰਿਹਾ ਸੀਗਾ। ਤੇ ਉਸ ਵੱਲੋਂ ਜਿਹੜਾ ਹੈਗਾ ਹਰਿਮੰਦਰ ਸਾਹਿਬ ਦੇ ਵਿੱਚ ਜਸੂਸ ਵੀ ਭੇਜੇ ਗਏ। ਉਹਨਾਂ ਜਸੂਸਾਂ ਨੇ ਇਹ ਨਕਸ਼ੇ ਵੀ ਤਿਆਰ ਕੀਤੇ। ਨਕਸ਼ੇ ਤਿਆਰ ਕਰ ਰਹੇ ਜਿਹੜਾ ਗੁਰੂ ਨਾਨਕ ਨਿਵਾਸ ਹੈ, ਉਸ ਦੀ ਛੱਤ ਦੇ ਉੱਤੇ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਕਸਰ ਭਾਸ਼ਣ ਦਿਆ ਕਰਦੇ ਸੀਗੇ, ਉੱਥੇ ਹੀ ਜਿਹੜਾ ਹੈਗਾ ਆਪਰੇਸ਼ਨ ਚਲਾਇਆ ਜਾਣਾ ਸੀਗਾ। ਅਤੇ ਉਸ ਸੰਬੰਧ ਵਿੱਚ ਜਿਹੜੇ ਖੁਫੀਆ ਏਜੰਸੀ raw ਦੇ ਰਾਮਨਾਥ ਕਾਵ ਸੀਗੇ, ਉਹਨਾਂ ਨੇ ਨਾਗਰਾਨੀ ਨੂੰ ਇੱਕ ਦਫਾ ਫਿਰ ਇੰਦਰਾ ਗਾਂਧੀ ਦੇ ਕੋਲ ਜਾ ਕੇ ਇਸ ਆਪਰੇਸ਼ਨ ਦੀ ਤਿਆਰੀ ਅਤੇ ਨਾਲ ਨਾਲ ਇਸ ਆਪਰੇਸ਼ਨ ਦੀ ਜਿਹੜੇ ਹੈਗਾ ਬਰੀਫਿੰਗ ਦੇਣ ਨੂੰ ਕਿਹਾ ਗਿਆ। ਉਸ ਨੇ ਜੋ ਬਰੀਫਿੰਗ ਦਿੱਤੀ ਗਈ, ਉਹਦੇ ਵਿੱਚ ਇਹ ਸੀਗਾ ਕਿ ਹੈਲੀਕਾਪਟਰ ਜਾਣਗੇ, ਰੱਸਿਆਂ ਨਾਲ ਕਮਾਂਡੋ ਹੇਠਾਂ ਉਤਰਨਗੇ, ਉਹ ਕਮਾਂਡੋ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਕਾਬੂ ਕਰਨਗੇ ਅਤੇ ਕੁਛ ਕਮਾਂਡੋ ਜਿਹੜੇ ਹੈਗੇ ਆ ਇਹਨਾਂ ਕਮਾਂਡੋਆਂ ਦੀ ਰੱਖਿਆ ਕਰਨ ਵਾਸਤੇ ਗੋਲੀਬਾਰੀ ਵੀ ਕਰ ਸਕਦੇ ਆ। ਅਤੇ ਅਪ੍ਰੈਲ ਮਹੀਨਾ ਸੀ, 1984 ਦੀ ਗੱਲ ਹੈ, ਜਦੋਂ ਇੰਦਰਾ ਗਾਂਧੀ ਨੇ ਇਹ ਗੱਲ ਪੁੱਛੀ ਕਿ ਇਸ ਦੇ ਨਾਲ ਕਿੰਨਾ ਕੁ ਨੁਕਸਾਨ ਜਾਨੀ ਹੋ ਸਕਦਾ ਹੈ, ਤਾਂ ਉਹਨਾਂ ਨੇ ਦੱਸਿਆ ਸੀਗਾ ਕਿ ਇਸ ਆਪਰੇਸ਼ਨ ਦੇ ਦੌਰਾਨ ਜਿਹੜੇ ਹੈਗੇ ਕਮਾਂਡੋ ਕਾਫੀ ਮਾਰੇ ਜਾ ਸਕਦੇ ਆ ਅਤੇ ਦੋਨੇ ਹੈਲੀਕਾਪਟਰ ਵੀ ਤਬਾਹ ਹੋ ਸਕਦੇ ਆ। ਤਾਂ ਉਸ ਸਮੇਂ ਇੰਦਰਾ ਗਾਂਧੀ ਦੇ ਮਨ ਵਿੱਚ ਪਤਾ ਨਹੀਂ ਕੀ ਗੱਲ ਆਈ ਅਤੇ ਉਹਨਾਂ ਨੇ ਇਹ ਆਪਰੇਸ਼ਨ ਰੱਦ ਕਰ ਦਿੱਤਾ ਅਤੇ ਇਹ ਆਪਰੇਸ਼ਨ ਅੱਗਿਓਂ ਸਿਰੇ ਨਹੀਂ ਚੜ੍ਹਿਆ ਹੈਗਾ। ਅਤੇ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਉਸ ਸਮੇਂ ਦੀ ਸਰਕਾਰ ਸੀ, ਇੰਦਰਾ ਗਾਂਧੀ ਦੀ ਸਰਕਾਰ ਸੀ, ਉਸ ਵੱਲੋਂ ਲਗਾਤਾਰ ਇਹ ਯੋਜਨਾਵਾਂ ਬਣਾਈਆਂ ਜਾਂਦੀਆਂ ਰਹੀਆਂ ਸੀਗੀਆਂ ਕਿ ਕਿਵੇਂ ਨਾ ਕਿਵੇਂ ਸਿੱਖਾਂ ਨੂੰ ਸਬਕ ਸਿਖਾਇਆ ਜਾ ਸਕੇ। ਹੁਣ ਇਸ ਜੋ ਆਪਰੇਸ਼ਨ ਸੀਗਾ, ਹੋ ਸਕਦਾ ਉਸ ਦੇ ਵਿੱਚ ਘੱਟ ਜਿਹੜਾ ਹੈਗਾ ਨੁਕਸਾਨ ਹੁੰਦਾ, ਪਰ ਫਿਰ ਉਸ ਸਮੇਂ ਇੰਦਰਾ ਗਾਂਧੀ ਨੇ ਕੀ ਸੋਚਿਆ, ਕਿਉਂ ਨਹੀਂ ਇਹ ਆਪਰੇਸ਼ਨ ਕੀਤਾ, ਇਹ ਇੱਕ ਅਲੱਗ ਬਹਿਸ ਦਾ ਵਿਸ਼ਾ ਹੈ। ਪਰ Blue Star operation ਉਸ ਸਮੇਂ ਅੰਜਾਮ ਦਿੱਤਾ ਗਿਆ, ਜਿਸ ਦਾ ਅਸੀਂ ਖਮਿਆਜਾ ਸਿੱਖਾਂ ਨੇ ਭੁਗਤਿਆ, ਖੁਦ ਇੰਦਰਾ ਗਾਂਧੀ ਨੂੰ ਵੀ ਭੁਗਤਣਾ ਪਿਆ। ਅਤੇ ਇਸ ਸੰਬੰਧ ਵਿੱਚ ਇਹ ਜੋ ਕਿਤਾਬ ਹੈ, ਕੁਛ ਕਿਤਾਬਾਂ ਦਾ ਜਿਹੜਾ ਮੈਂ ਜ਼ਿਕਰ ਕੀਤਾ ਹੈ, ਉਹ ਪੜ੍ਹਨ ਵਾਲੀਆਂ ਨੇ, ਪੜ੍ਹਨੀਆਂ ਚਾਹੀਦੀਆਂ ਨੇ। ਉੱਥੋਂ ਇਹਨਾਂ ਗੱਲਾਂ ਦਾ ਪਤਾ ਲੱਗਦਾ ਹੈ ਕਿ ਆਖਰਕਾਰ ਉਸ ਸਮੇਂ ਦੀ ਸਰਕਾਰਾਂ ਕੀ ਕੁਛ ਕਰਦੀਆਂ ਆ ਰਹੀਆਂ ਸੀਗੀਆਂ ਅਤੇ ਉਹਨਾਂ ਦਾ ਭਾਰਤ ਦੇ ਪ੍ਰਤੀ ਕੀ ਦ੍ਰਿਸ਼ਟੀਕੋਣ ਸੀਗਾ। ਇਹ ਦ੍ਰਿਸ਼ਟੀਕੋਣ ਹੀ ਨਹੀਂ ਸੀਗਾ ਕਿ ਇਹਦੇ ਵਿੱਚ ਤੁਸੀਂ ਇਹ ਵੀ ਦੇਖਦੇ ਹੋ ਕਿ ਸਿੱਖਾਂ ਦੀ ਇਸ ਇਬਾਦਤਗਾਹ ਨੂੰ ਤਬਾਹ ਕਰਨ ਦੇ ਲਈ ਇੰਦਰਾ ਗਾਂਧੀ ਨੇ ਉਸ ਸਮੇਂ ਦੀ ਜਿਹੜੀ ਸਰਕਾਰ ਸੀਗੀ ਉਸ ਨੂੰ ਵੀ, ਬਰਤਾਨੀਆ ਸਰਕਾਰ ਸੀ, ਉਸ ਦੇ ਨਾਲ ਵੀ ਸੰਪਰਕ ਕੀਤਾ। ਖੈਰ, ਇਹ ਜੋ ਜਾਣਕਾਰੀ ਹੈ, ਜੇ ਤੁਹਾਨੂੰ ਚੰਗੀ ਲੱਗੇ ਤਾਂ
ਆਪਣਾ ਕਮੈਂਟ ਦੇਣਾ ਅਤੇ ਫਿਰ ਆਪਾਂ ਕੋਈ ਨਵੀਂ ਇਸ ਤਰ੍ਹਾਂ ਦੀ ਕੋਈ ਕਿਤਾਬ ਜਾਂ ਜਿਹੜੇ ਹੈਗਾ ਇਹੋ ਜਿਹੇ ਜਿਹੜਾ ਪ੍ਰੋਗਰਾਮ ਪੇਸ਼ ਕਰਦੇ ਰਹਾਂਗੇ। ਉਦੋਂ ਤੱਕ ਲਈ ਆਗਿਆ ਦਿਓ, ਸਤਿ ਸ਼੍ਰੀ ਅਕਾਲ।